ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਰਾਮਟੈਕਸ ਕਾਟਨ ਦੀ ਫੈਬਰਿਕ ਤੇ ਚੈੱਕ ਵਾਲੇ ਤੇ ਤਿਆਰ ਹੋਇਆਗਾ। ਇਹ ਸੂਟ ਆਪਣਾ ਡਿਜ਼ਾਈਨਰ ਵੀ ਡਿਜਾਇਨਰ ਸੂਟ ਤਿਆਰ ਹੋਇਆਗਾ, ਮਤਲਬ ਇਹ ਸਟਿਚਿੰਗ ਸਟਾਈਲ ਵੀ ਆ ਗਿਆ ਇਹ 'ਚ ਤੇ ਇਹਦੇ ਵਿੱਚ ਵਰਕ ਵੀ ਆ ਗਿਆ, ਵਰਕ ਵੀ ਹੈਗਾ ਤੇ ਸਟਿਚਿੰਗ ਸਟਾਈਲ ਵੀ। ਬਹੁਤ ਸੋਹਣਾ ਡਿਜਾਇਨਰ ਸੂਟ ਆਪਣਾ ਰੈਡੀ ਹੋਇਆਗਾ ਤੇ ਕਲਰ ਵੀ ਚੋਕਲੇਟੀ ਜਿਹਾ ਕਾਫੀ ਸੋਹਣਾ ਗਾ। ਦੇਖੋ, ਇਹਦੇ ਨੈਕ ਤੇ ਆਪਾਂ ਨੇ ਇਹਦਾ ਵਰਕ ਕਰਵਾਇਆ। ਫੈਬਰਿਕ ਆ ਜਿਹੜੀ ਇਹਦੀ ਚੈੱਕ ਵਾਲੀ ਰਹੂਗੀ, ਤੁਸੀਂ ਆਪਣੀ ਚੁਆਇਸ ਅਕੋਰਡਿੰਗ ਇਹਨੂੰ ਪਲੇਨ ਫੈਬਰਿਕ ਤੇ ਵੀ ਬਣਾ ਸਕਦੇ ਹੋ, ਸਿੰਥੈਟਿਕ ਤੇ, ਜੋਰਜੱਟ ਵਗੈਰਾ ਤੇ, ਜਿਹੜੀ ਤੁਹਾਨੂੰ ਪਸੰਦ ਆ ਉਹੀ ਫੈਬਰਿਕ ਆਪਣੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਦੋਂ ਸੂਟ ਆਪਣਾ ਤਿਆਰ ਹੋ ਜਾਂਦਾਗਾ ਉਹਦੀ ਗ੍ਰੇਸ ਤਾਂ ਉਹਦੀ ਬਣਦੀ ਹੈਗੀ। ਦੇਖੋ, ਇਹ ਤਾਂ ਆਪਾਂ ਮਸ਼ੀਨ ਵਰਕ ਦੇ ਨਾਲ ਨੈਕ ਦੇ ਉੱਪਰ ਕਾਫੀ ਸੋਹਣਾ ਵਰਕ ਕੀਤਾ ਹੋਇਆਗਾ। ਨਾਲ ਆਪਣੇ ਜਿਹੜਾ ਥ੍ਰੈਡ ਹੈ ਇਹਦੇ ਜਰੀ ਦੇ ਨਾਲ ਮਹਿਰੂਨ ਕਲਰ ਦਾ ਜਿਹੜਾ ਥ੍ਰੈਡ ਹੈਗਾ ਆਪਾਂ ਨੇ ਉਹ ਰੱਖਿਆ ਹੈਗਾ, ਸਿਰਫ ਜਰੀ ਨਾਲ ਤੇ ਇੱਕ ਥ੍ਰੈਡ ਦੇ ਨਾਲ ਵਰਕ ਹੋਇਆ ਹੈਗਾ। ਦੇਖੋ, ਬਾਕੀ ਇਹਦੇ ਬਾਹਾਂ ਦੇ ਉੱਪਰ ਵੀ ਇਦਾਂ ਵਰਕ ਆ ਜਾਊਗਾ। ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ ਗਿਆ, ਦੇਖੋ ਇੱਧਰ ਇਹ ਬਾਂਹ ਵਾਲਾ ਆ ਗਿਆ ਤੇ ਆਹ ਆਪਾਂ ਇਹਨਾਂ ਨੂੰ ਸਟਿਚਿੰਗ ਸਟਾਈਲ ਦਿੱਤਾ ਹੈਗਾ ਤੇ ਮੈਰੂਨ ਕਲਰ ਦਾ ਆਪਾਂ ਨੇ ਇਹਦਾ ਪੇਸਟਿੰਗ ਲਗਾ ਕੇ ਉੱਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ, ਇਦਾਂ ਬਾਹਾਂ ਦੇ ਉੱਪਰ ਆਪਾਂ ਨੇ ਇਹ ਵਾਲਾ ਡਿਜ਼ਾਈਨ ਆ ਤੇ ਇਦਾਂ ਹੀ ਘੇਰੇ ਦੇ ਉੱਪਰ ਪੇਸਟਿੰਗ ਵਾਲਾ ਡਿਜ਼ਾਈਨ ਹੈਗਾ। ਇਦਾਂ ਘੇਰੇ ਦੇ ਉੱਪਰ ਪੇਸਟਿੰਗ ਵਾਲਾ ਡਿਜ਼ਾਈਨ ਆ ਗਿਆ, ਮਹਿਰੂਨ ਕਲਰ ਤੇ ਵਿਦ ਲੇਸ ਵਾਈਟ ਕਲਰ ਦੀ। ਦੇਖੋ ਇਦਾਂ ਇਹ ਗਲੇ ਦੇ ਉੱਪਰ ਤੇ ਇੱਧਰ ਬਾਟਮ ਦੇਖੋ ਬਹੁਤ ਸੋਹਣੀ ਰੈਡੀ ਹੋਈ ਹੈਗੀ। ਇਹ ਵਾਲਾ ਬਾਟਮ ਆ ਗਿਆ ਇਹਦਾ। ਦੇਖੋ, ਬਾਟਮ ਦੀਆਂ ਮੂਰੀਆਂ ਤੇ ਪਹਿਲਾਂ ਆਪਾਂ ਨੂੰ ਸਾਰੀ ਬੂਟੀ ਮਿਲੂਗੀ, ਸਾਰੀ ਸਲਵਾਰ ਦੇ ਉੱਪਰ ਇਹਦਾ ਬੂਟੀ ਆ ਗਈ ਤੇ ਫਿਰ ਮੂਰੀਆਂ ਦੇ ਉੱਪਰ ਐਦਾਂ ਹੀ ਪੇਸਟਿੰਗ ਲਗਾ ਕੇ ਮੈਰੂਨ ਕਲਰ ਦੀ ਲੇਸ ਨਾਲ ਆਪਾਂ ਉਦਾਂ ਨੂੰ ਫਿਨਿਸ਼ਿੰਗ ਦਿੱਤੀ ਹੈ। ਕਿੰਨਾ ਸੋਹਣਾ ਦੇਖੋ ਆਪਣਾ ਡਿਜਾਇਨਰ ਸੂਟ ਇਹ ਰੈਡੀ ਹੋਇਆਗਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਪਿਆਰਾ ਗਰਲਿਸ਼ ਲੁੱਕ ਵਾਲਾ ਡਿਜ਼ਾਈਨਰ ਪੀਸ ਆਪਣਾ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣੇ ਚੁਆਇਸ ਅਕੋਰਡਿੰਗ ਹੁਣ ਇਹਦੇ ਵਿੱਚ ਕੁਝ ਸਕਿਪ ਐਡ ਕਰਨਾ ਉਹ ਕਰ ਸਕਦੇ ਹੋਗੇ। ਵੈਸੇ ਚੋਂ ਸਕਿਪ ਕਰਨ ਲਈ ਤਾਂ ਕੁਝ ਨਹੀਂ, ਐਡ ਕਰਨ ਲਈ ਵਰਕ ਵਗੈਰਾ ਆਪਾਂ ਐਡ ਕਰ ਸਕਦੇ ਹਾਂ ਇਹਦੇ ਵਿੱਚ। ਦੇਖੋ, ਇਹਦੇ ਨਾਲ ਆਪਾਂ ਉਦਾਂ ਹੀ ਚੈੱਕ ਵਾਲਾ ਦੁਪੱਟਾ ਲਗਾਇਆ ਹੈਗਾ। ਆਪਾਂ ਪਲੇਨ ਪੱਟਾ ਡਾਈ ਕਰਵਾ ਕੇ ਮੈਰੂਨ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆ। ਤੁਸੀਂ ਆਪਣੇ choice according work skip add ਕਰ ਸਕਦੇ ਹੋ, ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਆਪਣਾ ਕਲਰ ਚੇਂਜ ਕਰ ਸਕਦੇ ਹੋ, ਪੇਸਟਿੰਗ ਜਿਹੜੀ ਪੱਟੀ ਹੈਗੀ ਉਹਦਾ ਆਪਣਾ ਕਲਰ ਚੇਂਜ ਕਰ ਸਕਦੇ ਹੋ। ਆਪਣੀ ਚੁਆਇਸ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਆਪਣਾ ਪਿਓਰ ਮਸਲੀਨ ਦੇ ਉੱਪਰ ਰੈਡੀ ਹੋਇਆਗਾ। ਮਸਲੀਨ ਕਾਟਨ ਦੀ ਇਹਦੀ ਫੈਬਰਿਕ ਹੈਗੀ। ਬਹੁਤ ਸੋਹਣਾ ਵਰਕ ਮਸ਼ੀਨ ਵਰਕ ਦਾ ਆਪਣਾ ਇਹ ਤਿਆਰ ਹੋਇਆਗਾ। ਮੈਰੂਨ ਕਲਰ ਹੈ ਇਹਦਾ ਤੇ ਆਪਣੀ ਮਸਲੀਨ ਦੀ ਫੈਬਰਿਕ ਆ। ਫੈਬਰਿਕ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਚੇਂਜ ਕਰ ਸਕਦੇ ਹੋ, ਹਰ ਇੱਕ ਤੇ ਵਰਕ ਦੀ ਫਿਨਿਸ਼ਿੰਗ ਵਧੀਆ ਆਉਂਦੀ ਹੈਗੀ। ਤੁਸੀਂ ਆਪਣਾ ਪਿਓਰ ਦੇ ਵਿੱਚ ਜਾਣਾ ਹੋਊਗਾ ਤਾਂ ਉਹਦੇ ਵਿੱਚ ਵੀ ਜਾ ਸਕਦੇ ਹੋਗੇ, ਕਿਸੇ ਸਿੰਥੈਟਿਕ ਫੈਬਰਿਕ 'ਚ, ਜਾਰਜੱਟ ਵਗੈਰਾ 'ਚ ਵੀ ਜਾ ਸਕਦੇ ਹੋ। ਤੇ ਇਹ ਆਪਣਾ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆਗਾ ਸੂਟ। ਐਦਾਂ ਘੇਰੇ ਦੇ ਉੱਪਰ ਵਰਕ ਹੈਗਾ ਆਪਣਾ ਤੇ ਇਦਾਂ ਦੇ ਵਿੱਚ ਬੂਟੀਆਂ ਨੇਗੀਆਂ ਸ਼ਰਟ ਦੇ, ਸ਼ਰਟ ਦੇ ਵਿੱਚ ਬੂਟੀਆਂ ਨੇਗੀਆਂ ਇਦਾਂ ਸਾਰੇ ਦੇ। ਤੇ ਇਧਰ ਆ ਗਿਆ ਇਹਦੀ ਬਾਜੂ ਦਾ ਵਰਕ, ਇਹ ਵਾਲਾ ਬਾਜੂ ਦਾ ਵਰਕ ਆ ਗਿਆ। ਬਹੁਤ ਸੋਹਣੇ ਵਰਕ ਦੇ ਨਾਲ ਦੇਖੋ ਆਪਣਾ ਸੂਟ ਜਿਹੜਾ ਤਿਆਰ ਹੋਇਆ ਹੈਗਾ। ਇੱਧਰ ਇਹਦੀ ਆ ਗਿਆ ਮੂਹਰੀ ਦੇ ਉੱਪਰ ਵਰਕ, ਮੂਹਰੀ ਤੇ ਵੀ ਕਾਫੀ ਸੋਹਣਾ ਵਰਕ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਵਰਕ ਆਪਣਾ। ਕਿਸੇ ਵੀ ਤਰ੍ਹਾਂ ਤੁਹਾਨੂੰ ਵਰਕ ਦੇ ਵਿੱਚ ਕੋਈ ਇਦਾਂ ਦੀ ਚੀਜ਼ ਨਜ਼ਰ ਨਹੀਂ ਆਉਣੀ ਹੈਗੀ ਵੀ ਆਪਾਂ ਵਧੀਆ ਨਹੀਂ ਕੀਤਾ ਹੈਗਾ, ਜਾਂ ਥ੍ਰੈਡ ਵਗੈਰਾ ਜਿੱਦਾਂ ਦੇ ਕਹੋਗੇ ਆਪਾਂ ਉਦਾਂ ਦੇ ਕਹਾਂਗੇ। ਇਹ ਆ ਗਿਆ ਆਪਣਾ ਪਿਓਰ ਚਨੂਨ ਦਾ ਦੁਪੱਟਾ, ਨਾਲ ਸਾਰਾ ਦੁਪੱਟਾ ਆਪਣਾ ਟਾਈ ਡਾਈ ਹੋਇਆ ਹੈ, ਪਿਓਰ ਚਨੂਨ ਦਾ ਦੁਪੱਟਾ ਹੈ। ਮੈਰੂਨ ਕਲਰ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਆਪਣਾ ਬਾਟਮ ਵਾਲਾ ਵਰਕ ਹੈ ਸਕਿਪ ਕਰਵਾ ਸਕਦੇ ਹੋ। ਪਹਿਲਾਂ ਵੀ ਆਪਣੇ ਇਹ ਡਿਜ਼ਾਈਨ ਦੇ ਵਿੱਚ ਕਾਫੀ ਸੂਟ ਰੈਡੀ ਹੋਏ ਨੇਗੇ, ਉਹਨਾਂ ਦੇ ਕਿਸੇ ਤੇ ਬਾਟਮ ਦਾ ਵਰਕ ਮੈਨੂੰ ਲੱਗਦਾ ਨਹੀਂ ਹੈਗਾ, ਇਸੇ ਤੇ ਹੀ ਆ ਬਾਟਮ ਦਾ ਵਰਕ ਤਾਂ। ਤੇ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਵਰਕ ਕਰਵਾ ਵੀ ਸਕਦੇ ਹੋ ਬਾਟਮ ਤੇ, ਸਕਿਪ ਵੀ ਕਰਵਾ ਸਕਦੇ ਹੋ, ਉਹ ਜਿਵੇਂ ਤੁਹਾਨੂੰ ਪਸੰਦ ਆ। ਕਲਰ ਵੀ ਚੇਂਜ ਕਰ ਸਕਦੇ ਹੋ, ਫੈਬਰਿਕ ਵੀ ਚੇਂਜ ਕਰ ਕਰ ਸਕਦੇ ਹੋਗੇ, ਆਪਣੇ ਅਕੋਰਡਿੰਗ ਆਪਣਾ ਜਿਹੜਾ ਸੂਟ ਆ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ, ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹਦਾ ਬੋਟਲ ਗ੍ਰੀਨ ਕਲਰ ਆ। ਇੱਕ ਤਾਂ ਬਲੈਕ ਜੀ ਵਿੱਚ ਬੋਟਲ ਗ੍ਰੀਨ ਹੁੰਦਾਗਾ, ਇਹ ਆਪਣਾ ਗ੍ਰੀਨ ਜਿਹੜਾ ਬ੍ਰਾਈਟ ਹੈਗਾ ਬੋਟਲ ਗ੍ਰੀਨ, ਉਹ ਵਾਲਾ ਕਲਰ ਹੈਗਾ। ਆਪਾਂ ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ ਇਹ ਸੂਟ ਆਪਾਂ ਸਾਰਾ। ਤੁਹਾਨੂੰ ਡਿਜ਼ਾਈਨ ਦਿਖਾਉਣੇ ਹੈਗੇ। ਦੇਖੋ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਹੋਇਆਗਾ। ਇੱਦਾਂ ਇਹ ਘੇਰੇ ਚਾਕ ਦੇ ਉੱਪਰ ਵਰਕ ਆ ਗਿਆ। ਇੱਦਾਂ ਦੇਖੋ, ਸਾਰਾ ਆਪਣਾ ਟੋਟਲ ਹੈਂਡ 'ਚ ਹੋਇਆ ਹੈ। ਸਿੱਪੀ ਸਤਾਰੇ ਮੋਤੀ ਦੀ ਜਿਹੜੀ ਫਿਨਿਸ਼ਿੰਗ ਹੈਗੀ ਹੋਈ ਹੋਈ ਹੈਗੀ ਹੈਂਡ ਵਰਕ ਦੇ ਵਿੱਚ। ਤੇ ਇਹਦੇ ਗਲੇ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂ। ਦੇਖੋ, ਆਹ ਵਾਲਾ ਗਲੇ ਦਾ ਵਰਕ ਹੈਗਾ ਇੱਦਾਂ, ਇਹ ਗਲੇ ਤੇ ਵਰਕ ਆ ਗਿਆ। ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ, ਜਿੱਦਾਂ ਦੇਖੋ ਬਾਹਾਂ ਦੇ ਉੱਪਰ ਵਰਕ ਹੈਗਾ, ਉਦਾਂ ਇਹਦੇ ਸੇਮ ਪੈਂਟ ਪਲਾਜੋ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣੀ ਸਟ੍ਰੇਟ ਸਲਵਾਰ, ਪਟਿਆਲਾ ਸਲਵਾਰ ਹਨਾ, ਜਿਵੇਂ ਕਰਾਉਣਾ ਚਾਹੋ ਉਵੇਂ ਕਰਵਾ ਸਕਦੇ ਹੋਗੇ। ਇਹ ਪੈਂਟ ਪਲਾਜੋ ਕਰਵਾਇਆਗਾ ਤੇ ਪੈਂਟ ਪਲਾਜੋ ਦੇ ਮੂਹਰੀਆਂ ਤੇ ਇਦਾਂ ਹੀ ਆ ਜਾਊਗਾ ਡਿਜ਼ਾਈਨ ਜਿੱਦਾਂ ਦਾ ਬਾਹਾਂ ਦੇ ਉੱਪਰ। ਗਲੇ ਦੇ ਉੱਪਰ ਡਿਜ਼ਾਈਨਿੰਗ ਕਾਫੀ ਸੋਹਣੀ, ਦੇਖੋ ਪੂਰਾ ਸੋਹਣਾ ਆਪਣਾ ਵਧੀਆ ਗਰਲਿਸ਼ ਜੀ ਲੁੱਕ ਵਾਲਾ ਸੂਟ ਹੈਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਕਲਰ ਆ। ਦੇਖੋ ਆਪਣਾ ਬ੍ਰਾਈਟ ਸ਼ੇਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ ਬੋਟਲ ਗ੍ਰੀਨ ਤੇ, ਕਾਫੀ ਜੱਚ ਰਿਹਾ। ਜਿੰਨਾ ਜ਼ਿਆਦਾ ਬ੍ਰਾਈਟ ਕਲਰ ਹੋਊਗਾ ਓਨਾ ਹੈਂਡ ਵਰਕ ਜ਼ਿਆਦਾ ਜਚੂਗਾ ਆਪਣਾ।
ਤੇ ਹਾਂਜੀ, ਇਹਦੇ ਨਾਲ ਪਿਓਰ ਵਾਲਾ ਔਰਗੈਂਜ਼ਾ ਆਪਾਂ ਨੇ ਰੈਡੀ ਕਰਵਾਇਆ। ਦੇਖੋ, ਦੁਪੱਟਾ ਪਿਓਰ ਔਰਗੈਂਜ਼ਾ ਦਾ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਚਨੂਨ, ਕਮਲ ਚਨੂਨ ਜਿਵੇਂ ਹਨਾ ਕਰਵਾਉਣਾ ਚਾਹੋ, ਉਵੇਂ ਕਰਵਾ ਸਕਦੇ ਹੋ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਨਾਲ ਆਪਣਾ ਸੂਟ ਤਿਆਰ ਹੋਇਆ। ਤੁਸੀਂ ਆਪਣਾ ਕ੍ਰਸ਼ ਟਿਸ਼ੂ ਹਨਾ ਵਗੈਰਾ ਕਿਸੇ ਤੇ ਵੀ ਆਪਣਾ, ਜਿਵੇਂ ਸਿਮਰ ਟਿਸ਼ੂ, ਕ੍ਰਸ਼ ਟਿਸ਼ੂ ਹਨਾ, ਤੇ ਆਪਣਾ ਟੈਬੀ ਸਿਲਕ ਤੇ ਕਰੇਪ, ਸਾਟਨ, ਔਰਗੈਂਜ਼ਾ, ਕਾਫੀ ਸਾਰੇ ਫੈਬਰਿਕ ਨੇ ਆਪਣੇ ਹਨਾ। ਜਾਰਜੱਟ ਸਿਲਕ, ਜਾਰਜੱਟ ਦੇ ਵਿੱਚ ਨਾ ਕਾਫੀ ਆਪਣੇ ਫੈਬਰਿਕ ਆਪਣੇ ਕੋਲ ਆ ਚੁੱਕੇ ਨੇਗੇ ਹੁਣ। ਤੁਸੀਂ ਕੋਈ ਕੋਈ ਵੀ ਪਾਰਟੀ ਵੇਅਰ ਫੈਬਰਿਕ ਸੈਂਡ ਕਰਵਾ ਕੇ, ਕਲਰ ਸੈਂਡ ਕਰਵਾ ਕੇ ਹਨਾ, ਕਿਸੇ ਤੇ ਵੀ ਸੇਮ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾ ਸਕਦੇ ਹੋ, ਸੇਮ ਫੈਬਰਿਕ 'ਚ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਡਿਟੇਲ ਆ ਜਿਹੜੀ ਭੇਜ ਕੇ ਸਾਨੂੰ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਸਾਟਨ ਔਰਗੈਂਜ਼ਾ ਦੇ ਉੱਪਰ ਤਿਆਰ ਕਰਵਾਇਆ। ਫੈਬਰਿਕ ਆ ਜਿਹੜੀ ਸਾਟਨ ਔਰਗੈਂਜ਼ਾ ਦੀ ਹੈਗੀ ਤੇ ਜਿਹੜਾ ਇਹਦੇ ਵਰਕ ਕਰਵਾਇਆ ਉਹ ਆਪਣੇ ਆਰੀ ਵਰਕ ਨਾਲ ਕਰਵਾਇਆ। ਇੱਕ ਗੋਲਡਨ ਕਲਰ ਦੀ ਆਰੀ ਯੂਜ਼ ਹੋਈ ਹੈ ਤੇ ਵਿੱਚ ਇੱਕ ਆਪਾਂ ਥ੍ਰੈਡ ਯੂਜ਼ ਕੀਤਾ ਤੇ ਮੈਰੂਨ ਕਲਰ ਦਾ। ਦੋ ਸਿਰਫ ਆਪਾਂ ਇਹਦੇ ਵਿੱਚ ਜਿਹੜੇ ਕਲਰ ਨੇ ਰੱਖੇ ਨੇਗੇ, ਕਿਉਂਕਿ ਇਹਦੇ ਵਿੱਚ ਇੱਕ ਡਾਰਕ ਕਲਰ ਲਾਉਣਾ ਜ਼ਰੂਰੀ ਸੀਗਾ, ਕਿਉਂਕਿ ਇਹ ਲਾਈਟ ਕਲਰ ਦਾ ਸੂਟ ਆ, ਡਾਰਕ ਨਾਲ ਹੀ ਇਹਦੀ ਗ੍ਰੇਸ ਬਣਨੀ ਸੀਗੀ। ਦੇਖੋ, ਇਦਾਂ ਸਾਰਾ ਗਲੇ ਦਾ ਵਰਕ ਆ ਗਿਆ, ਇਹ ਵਾਲਾ ਗਲੇ ਤੇ ਵਰਕ ਆ ਗਿਆ, ਸਾਰਾ ਆਰੀ ਵਰਕ ਦਾ ਸੂਟ ਆਪਣਾ ਇਹ। ਸੈਂਟਰ ਪੈਨਲ ਨੇ, ਨੀਚੇ ਘੇਰੇ ਤੇ ਵਰਕ ਆ ਗਿਆ ਤੇ ਇਧਰ ਬਾਜੂ ਤੇ ਵਰਕ ਆ ਗਿਆ ਇਹਦੇ। ਦੇਖੋ, ਇਹ ਵਾਲਾ ਬਾਹਾਂ ਤੇ ਵਰਕ ਆ ਗਿਆ ਇੱਧਰ। ਸਾਰਾ ਹੀ ਬਹੁਤ ਸੋਹਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ। ਨਾਲ ਹੀ ਦੇਖੋ, ਇਹਦੇ ਬਾਟਮ ਤੇ ਵੀ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਟਮ ਤੇ ਆ ਗਿਆ, ਬਾਟਮ ਦੀਆਂ ਮੂਰੀਆਂ ਤੇ ਵਰਕ ਆ ਗਿਆ। ਕਾਫੀ ਸੋਹਣਾ ਦੇਖੋ ਇਹਦਾ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ। ਦੇਖੋ, ਇਹ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਕਰਵਾਇਆ ਤੇ ਗ੍ਰੇ ਜਿਹਾ, ਬਿਲਕੁਲ ਲਾਈਟ ਜਿਹਾ ਕਲਰ ਹੈ, ਗ੍ਰੇ ਲਾਈਟ ਜਿਹਾ, ਬਟ ਇਹਦੇ ਵਰਕ ਇੰਨਾ ਜ਼ਿਆਦਾ ਜੱਚ ਰਿਹਾ ਕਿਉਂਕਿ ਆਪਾਂ ਜਿਹੜੇ ਮਹਿਰੂਨ ਸ਼ੇਡ ਲਾਤਾ ਇਹਦੇ ਵਿੱਚ, ਥ੍ਰੈਡ ਲਾਤਾ, ਉਹਦੇ ਨਾਲ ਕਾਫੀ ਗ੍ਰੇਸ ਬਣ ਰਹੀ ਹੈ। ਤੇ ਉਹੀ ਆਪਾਂ ਮੈਰੂਨ ਦੀ ਜਿਹੜੀ ਪੇਸਟਿੰਗ ਪੱਟੀ ਆ ਨੀਚੇ ਆਪਾਂ ਉਹ ਲਾਤੀ ਚਾਕਾਂ ਦੇ ਉੱਪਰ ਪਾਈਪਿੰਗ ਵਗੈਰਾ ਨਾਲ ਤੇ ਆਪਾਂ ਉਹ ਲਗਾਤੀ। ਤੇ ਨਾਲ ਦੇਖੋ, ਇਹਦੇ ਦੁਪੱਟਾ ਹੈਗਾ ਜਿਹੜਾ ਪਿਓਰ ਔਰਗੈਂਜ਼ਾ ਦਾ ਤਿਆਰ ਕਰਵਾਇਆ ਆਪਾਂ ਨੇ। ਕਾਫੀ ਸੋਹਣਾ ਦੇਖੋ ਦੁਪੱਟਾ ਤਿਆਰ ਹੋਇਆਗਾ, ਦੁਪੱਟੇ ਤੇ ਵੀ ਵਰਕ ਆਪਾਂ ਨੂੰ ਮਿਲੂਗਾ। ਵਧੀਆ ਆਪਣਾ ਪਾਰਟੀ ਵੇਅਰ ਸੂਟ ਤਿਆਰ ਹੋਇਆਗਾ। ਦੇਖੋ ਇਹਦਾ, ਦੇਖੋ ਇਹ ਵਾਲਾ ਦੁਪੱਟੇ ਤੇ ਵਰਕ ਆ ਗਿਆ, ਇਹਦਾ ਵਿੱਚ ਲਾਈਨਾਂ ਆ ਗਈਆਂ ਦੋ। ਸਾਰਾ ਆਰੀ ਵਰਕ ਨਾਲ ਹੀ ਤਿਆਰ ਹੋਇਆ ਤੇ ਕੋਈ ਹੈਂਡ ਦਾ ਟੱਚ ਨਹੀਂ ਹੈਗਾ, ਸਾਰਾ ਆਰੀ ਵਰਕ ਨਾਲ। ਤੁਸੀਂ ਇਹੀ ਸੇਮ ਵਰਕ ਆਪਣਾ ਮਸ਼ੀਨ ਨਾਲ ਵੀ ਤਿਆਰ ਕਰਵਾ ਸਕਦੇ ਹੋ। ਤੇ ਫਿਰ ਆਪਾਂ ਇਹਦੇ ਦੋ ਤਰ੍ਹਾਂ ਦੀਆਂ ਪੇਸਟਿੰਗ ਪੱਟੀ ਯੂਜ਼ ਕੀਤੀਆਂ ਨੇ। ਦੇਖੋ ਐਦਾਂ ਇਹ ਵਾਲੀ ਪੇਸਟਿੰਗ ਪੱਟੀ ਇੱਕ ਮੈਰੂਨ ਕਲਰ ਦੀ ਤੇ ਇੱਕ ਆਪਾਂ ਗੋਲਡਨ ਕਲਰ ਦਾ ਟਿਸ਼ੂ ਤੇ ਫਿਰ ਆਪਾਂ ਗੋਲਡਨ ਕਲਰ ਦਾ ਗੋਟਾ। ਇਹਦਾ ਦੇਖੋ, ਦੁਪੱਟਾ ਵੀ ਕਾਫੀ ਸੋਹਣੀ ਵਧੀਆ ਗ੍ਰੇਸ ਵਾਲਾ ਦੁਪੱਟਾ ਬਣਿਆ। ਦੇਖੋ ਆਪਣਾ ਕਿੰਨਾ ਸੋਹਣਾ ਦੁਪੱਟਾ ਤਿਆਰ ਹੋਇਆਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਸਾਟਨ ਔਰਗੈਂਜ਼ਾ ਦਾ ਸੂਟ ਹੈਗਾ। ਤੁਸੀਂ ਆਪਣਾ ਟੈਬੀ ਸਿਲਕ, ਜਾਰਜੱਟ, ਆਉਣ ਵਾਲੇ ਕਿਸੇ ਵੀ ਸਮਰ ਵੀਅਰ ਫੈਬਰਿਕ ਤੇ ਹਨਾ ਤੁਸੀਂ ਆਪਣਾ ਤਿਆਰ ਕਰਵਾਉਣਾਗਾ ਵਧੀਆ, ਤੇ ਕਿਸੇ ਖਾਦੀ ਸਿਲਕ ਵਗੈਰਾ ਤੇ ਵੀ ਬਹੁਤ ਜ਼ਿਆਦਾ ਜਚੂਗਾ ਇਹ। ਤੁਸੀਂ ਕਿਸੇ ਤੇ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਇਹ ਹੁਣ ਭਾਵੇਂ ਤੁਸੀਂ ਐਦਾਂ ਕਹਿ ਲਓ ਵੀ ਹਨਾ ਵੀ ਇਹ ਸੂਟ ਸਸਤਾ ਬਣੂਗਾ ਜਾਂ ਕਿੱਦਾਂ, ਇੱਕ ਤਾਂ ਆਪਣੇ ਮਹਿੰਗਾ ਫੈਬਰਿਕ ਲਾਤਾ ਇਹਦਾ। ਦੇਖੋ, ਇੱਕ ਤਾਂ ਦੁਪੱਟਾ ਦਾ ਦੇਖੋ ਤੁਸੀਂ ਵਰਕ ਹੋ ਗਿਆ ਤੇ ਇੱਕ ਆਪਾਂ ਇਹਦਾ ਫੈਬਰਿਕ ਦੁਪੱਟੇ ਦਾ ਵੀ ਪਿਓਰ ਔਰਗੈਂਜ਼ਾ ਲਗਾਤਾ ਤੇ ਇੱਕ ਇਹਦੇ ਜਿਹੜਾ ਫੈਬਰਿਕ ਆ ਸੂਟ ਦਾ ਉਹ ਵੀ ਸਾਟਨ ਔਰਗੈਂਜ਼ਾ ਹੋ ਗਿਆ। ਬਾਕੀ ਇਹਦੇ ਪੇਸਟਿੰਗ ਪੱਟੀਆਂ ਹੋ ਗਈਆਂ। ਪੇਸਟਿੰਗ ਪੱਟੀਆਂ ਨਾਲ ਜਿਹੜੀ ਆਪਣੀ ਪ੍ਰਾਈਸ ਆ ਤਾਂ ਜ਼ਿਆਦਾ ਚਲੇ ਹੀ ਜਾਂਦਾਗਾ।
ਫਿਰ ਇਸ ਤਰ੍ਹਾਂ ਆਪਣਾ ਇਹ ਸੂਟ ਆ ਜਿਹੜਾ ਪੂਰਾ ਵਧੀਆ ਪਾਰਟੀ ਵੇਅਰ ਬਣ ਕੇ ਤਿਆਰ ਹੋਇਆਗਾ। ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਕਲਰ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ, ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।